ਲਓ ਵੀ ਦੋਸਤੋ, ਤੁਹਾਡਾ ਫੋਨ ਵੀ ਉਂਗਲ ਦੇ ਇਸ਼ਾਰੇ ਨਾਲ ਚੱਲਣ ਲੱਗ ਜੂਗਾ। ਕੋਈ ਮਹਿੰਗਾ ਫੋਨ ਲੈਣ ਦੀ ਲੋੜ ਨਹੀਂ, ਤੁਸੀਂ ਇਸੇ ਫੋਨ ਨੂੰ ਹੀ ਜਿਹੜਾ ਤੁਸੀਂ ਵਰਤ ਰਹੇ ਹੋ, ਇਸੇ ਨੂੰ ਇੱਦਾਂ ਬਣਾ ਸਕਦੇ ਹੋ। ਅਤੇ ਉਹਦੇ ਲਈ ਤੁਸੀਂ ਕੀ ਕਰਨਾ, ਤੁਹਾਨੂੰ ਸਾਰਾ ਤਰੀਕਾ ਦੱਸੂਗਾ ਅਤੇ ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਸਭ ਤੋਂ ਪਹਿਲਾਂ ਤੁਸੀਂ ਜਾਣਾ ਪਲੇ ਸਟੋਰ ਦੇ ਵਿੱਚ। ਪਲੇ ਸਟੋਰ ਖੋਲ੍ਹ ਕੇ ਆਹ ਵਾਲੀ ਐਪ ਇੰਸਟਾਲ ਕਰਨੀ ਆ। ਆਹ ਦੇਖ ਲਓ ਸਾਹਮਣੇ ਤੁਹਾਡੇ। ਇਹਨੂੰ ਐਪਲੀਕੇਸ਼ਨ ਨੂੰ ਇੰਸਟਾਲ ਕਰਕੇ ਓਪਨ ਕਰਨਾ ਗਾ। ਓਪਨ ਕਰਕੇ ਇੱਦਾਂ ਉਹ ਪਰਮਿਸ਼ਨ ਦੇ ਦੇਣੀ ਹੈ, ਫਿਰ ਐਗਰੀ ਕਰਕੇ ਨੈਕਸਟ, ਫਿਰ ਡਾਊਨਲੋਡ ਐਪ 'ਤੇ ਕਲਿੱਕ ਕਰਨਾ ਗਾ, ਉਹਨੂੰ ਔਨ ਕਰ ਦੇਣਾ ਸਾਰੀਆਂ ਨੂੰ ਅਤੇ ਇੱਧਰ ਕਲਿੱਕ ਕਰਕੇ ਅਤੇ ਓਕੇ ਵਾਲਾ ਬਟਨ ਦੱਬ ਦਿਓ ਅਤੇ ਤੁਹਾਡਾ ਫੋਨ ਉੱਦਾਂ ਚੱਲ ਪਊਗਾ। ਅਤੇ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਆਹ ਸੈਟਿੰਗਾਂ ਕਰਨੀਆਂ। ਇਸ ਤਰ੍ਹਾਂ ਤੁਸੀਂ ਸਾਹਮਣੇ ਉਂਗਲ ਕਰਨੀ ਕੈਮਰੇ ਦੇ, ਫਿਰ ਇਹਨੂੰ ਅਪ ਡਾਊਨ ਕਰਨਾ ਗਾ। ਇਹ ਪੂਰੀ ਜਦੋਂ ਤੁਹਾਡੀ ਸੈਟਿੰਗ ਹੋਊਗੀ ਤਾਂ ਤੁਹਾਡਾ ਫੋਨ ਇਸ ਤਰ੍ਹਾਂ ਚੱਲੂ। ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਆਪਣਾ ਜਿਹੜਾ ਪੇਜ ਆ ਇਹਨੂੰ ਫੋਲੋ ਕਰ ਲਓ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।